ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਆਰਤੀ ਰਾਜਪੂਤ, ਮੈਂ ਅਕਾਲੀ ਦਲ ਦੀ ਇੱਕ ਲੀਡਰ ਹਾਂ ਔਰ ਅੱਜ ਮੇਰਾ ਜਿਹੜਾ ਸਵਾਲ ਹੈ ਨਾ, ਉਹ ਕਮਿਸ਼ਨਰ ਅੰਮ੍ਰਿਤਸਰ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਭੁੱਲਰ ਸਾਹਿਬ ਨੂੰ ਹੈ। ਕੁਝ ਦਿਨ ਪਹਿਲੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਗੋਲੀ ਚੱਲੀ ਸੀ, ਨਰਾਇਣ ਸਿੰਘ ਚੌੜਾ ਨੇ ਜਿਹੜੀ ਗੋਲੀ ਚਲਾਈ ਸੀ, ਉਦੋਂ ਇੱਕ ਬਿਆਨ ਦਿੰਦਾ ਹੈ ਕਮਿਸ਼ਨਰ, ਜਿਹੜਾ ਕਹਿੰਦਾ ਹੈ ਕਿ ਇਹ ਕਿਤੇ ਨਾ ਕਿਤੇ ਖੁਦ ਕਰਵਾਇਆ ਗਿਆ ਹੈ ਅਕਾਲੀ ਦਲ ਵੱਲੋਂ। ਲੇਕਿਨ ਹੁਣ ਤਿੰਨ ਦਿਨ ਰਿਮਾਂਡ ਤੋਂ ਬਾਅਦ ਇੱਕ ਸਪਸ਼ਟੀਕਰਨ ਹੋ ਚੁੱਕਿਆ ਹੈ ਕਿ ਜਿਹੜਾ ਨਰਾਇਣ ਸਿੰਘ ਚੌੜਾ ਸੀ, ਉਹ ਕਿਤੇ ਨਾ ਕਿਤੇ ਕਾਂਗਰਸ ਦੇ ਨਾਲ ਸੰਬੰਧ ਰੱਖਦਾ ਸੀ। ਨਾਲ ਹੀ ਉਹਨੇ ਸਪਸ਼ਟ ਕਰ ਦਿੱਤਾ ਹੈ ਕਿ ਉਹਨੇ ਗੋਲੀ ਕਿਉਂ ਚਲਾਈ ਸੀ। ਤੇ ਮੈਂ ਹੁਣ ਕਹਿੰਦੀ ਆ, ਭੁੱਲਰ ਸਾਹਿਬ, ਤੁਹਾਨੂੰ ਹੁਣ ਮਾਫੀ ਮੰਗਣੀ ਚਾਹੀਦੀ ਸੀ, ਮੰਗਣੀ ਚਾਹੀਦੀ ਹੈ, ਕਿਉਂਕਿ ਤੁਸੀਂ ਮੀਡੀਆ ਦੇ ਅੱਗੇ ਬੜੇ ਵੱਡੇ ਵੱਡੇ ਬਿਆਨ ਦਿੱਤੇ ਸੀ। ਬਿਨਾਂ ਰੂਟਸ ਨੂੰ ਜਾਣੇ ਤੁਸੀਂ ਬਿਆਨ ਦਿੱਤਾ ਸੀ ਕਿ ਅਕਾਲੀਆਂ ਨੇ ਆਪੀ ਕਰਾਇਆ ਵਾ। ਤੇ ਹੁਣ ਮੈਂ ਕਹਿੰਨੀ ਹਾਂ ਕਿ ਤੁਸੀਂ ਮਾਫੀ ਮੰਗੋ ਮੀਡੀਆ, ਉਸੇ ਮੀਡੀਆ ਦੇ ਅੱਗੇ ਜਿੱਥੇ ਤੁਸੀਂ ਬਿਆਨਬਾਜ਼ੀ ਕੀਤੀ ਆ, ਕਿਉਂਕਿ ਤੁਹਾਨੂੰ ਸ਼ੋਭਾ ਨਹੀਂ ਦਿੱਤਾ ਇਹਦੀ ਬਿਆਨਬਾਜ਼ੀ ਕਰਨ ਨੂੰ। ਤੁਸੀਂ ਕੋਈ ਪੋਲੀਟੀਕਲ ਲੀਡਰ ਨਹੀਂ ਹੋ ਕਿ ਤੁਸੀਂ ਇੱਦਾਂ ਦੇ ਬਿਆਨ ਦਿਓ ਬਿਨਾਂ ਜਾਂਚ ਕੀਤੇ। ਤੇ ਮੈਂ ਸਾਰੇ ਅਕਾਲੀ ਲੀਡਰਾਂ ਨੂੰ ਕਹਿੰਨੀ ਆ ਕਿ ਆਪਾਂ ਨੂੰ ਮਿਲ ਕੇ ਇਹਦੇ ਉੱਤੇ ਆਵਾਜ਼ ਚੱਕਣੀ ਚਾਹੀਦੀ, ਕਿਉਂਕਿ ਨਹੀਂ ਤਾਂ ਕੋਈ ਵੀ ਅਕਾਲੀਆਂ ਲਈ ਕੁਝ ਵੀ ਬੋਲ ਕੇ ਚਲਾ ਜਾਊਗਾ। ਤੇ ਆਪਾਂ ਨੂੰ ਇਹ ਮੰਗ ਕਰਨੀ ਚਾਹੀਦੀ ਆ ਕਿ ਜਿਹੜੇ ਇਹ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਭੁੱਲਰ ਸਾਹਿਬ ਨੇ ਹੈ ਨਾ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਮਾਫੀ ਮੀਡੀਆ ਦੇ ਅੱਗੇ ਆ ਕੇ ਮੰਗਣ ਕਿ ਜਿਹੜੇ ਮੈਂ ਬਿਆਨ ਦਿੱਤੇ ਸੀ, ਮੈਂ ਵਾਪਸ ਲੈਣਾ ਹੈ ਤੇ ਮੈਂ ਗਲਤ ਬਿਆਨ ਦਿੱਤੇ ਸੀ, ਸੱਚ ਉਹ ਨਹੀਂ ਆ। ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ।